ਵਰ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਡੀਜੀਪੀ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਜਿਹੜਾ ਯੁੱਧ ਨਸ਼ਾ ਵਿਰੋਧ ਤੇ ਉਸ ਤੋਂ ਬਾਅਦ ਜਿਹੜੀ ਨਸ਼ਾ ਮੁਕਤ ਪੰਜਾਬ ਦੀ ਇੱਕ ਮੁਹਿੰਮ ਚੱਲੀ ਹੈ ਉਹਦੇ ਤਹਿਤ ਸਾਡੀ ਸੀਆਈਏ ਦੀ ਟੀਮ ਨੂੰ ਆਪਣੇ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰ ਨਾਗਰਾ ਇੰਚਾਰਜ ਸੀਆਈਏ ਅਮਨਦੀਪ ਇਹਨਾਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਬਿਗ ਫਿਸ਼ ਜਿਹੜੇ ਨੇ ਬਿਗ ਸਪਲਾਈਅਰ ਨੇ ਜਿਨ੍ਹਾਂ ਦੇ ਪਾਕਿਸਤਾਨ ਦੇ ਸ਼ਾਹ ਨਾਮ ਦੇ ਸਮਗਲਰ ਨਾਲ ਸੰਬੰਧ ਨੇ ਤੇ ਕੁਝ ਜਿਹੜੇ ਆਪਣੇ ਤਰਨਤਾਰਨ ਦੇ ਯੋਕ ਨੇ ਜਿਹੜੇ ਕਿ ਯੂਰਪ ਦੇ ਵਿੱਚ ਬੈ ਕੇ ਇੱਕ ਨਸ਼ੇ ਦਾ ਕਾਰੋਬਾਰ ਕਰ ਰਹੇ ਆ ਇੱਕ ਗਿਰੋਹ ਚਲਾ ਰਹੇ ਆ ਉਹਨਾਂ ਦੀ ਇਨਫੋਰਮੇਸ਼ਨ ਦੇ ਬੇਸਿਸ ਤੇ ਗ੍ਰੀਨ ਵੈਨਿਊ ਤਰਨਤਾਰਨ ਉਥੇ ਇਨਫੋਰਮੇਸ਼ਨ ਤੋਂ ਬਾਅਦ ਘੇਰਾਬੰਦੀ ਕੀਤੀ ਜਾਂਦੀ ਹੈ ਤੇ ਜਦੋਂ ਜਿਹੜੇ ਦੋ ਮੁੰਡੇ ਨੇ ਇੱਕ ਦਾ ਨਾਮ ਲਵਪ੍ਰੀਤ ਸਿੰਘ ਉਰਫ ਲਵ ਹੈ ਤੇ ਦੂਜੇ ਦਾ ਨਾਮ ਜਗਰੂਪ ਸਿੰਘ ਉਰਫ ਯੂਕੇ ਜਿਹੜੇ ਕਿ ਦੋਵੇਂ ਹੀ ਫਤਿਹ ਚ ਦੋਵੇਂ ਹੀ ਮੁਗਲ ਆਪਣਾ ਫਤਿਹ ਚੱਕਦੇ ਰਹਿਣ ਵਾਲੇ ਆ ਤੇ ਇਥੇ ਕਿਰਾਏ ਦੀ ਕੋਠੀ ਲੈ ਕੇ ਨਸ਼ੇ ਦਾ ਕਾਰੋਬਾਰ ਕਰ ਰਹੇ ਸੀਗੇ ਇਹਨਾਂ ਨੂੰ ਕਾਬੂ ਕਰਕੇ ਜਦੋਂ ਘਰ ਦੀ ਤਲਾਸ਼ੀ ਲਈਤੀ ਗਈ ਹੈ ਤੇ ਉਹਦੇ ਵਿੱਚੋਂ ਤਕਰੀਬਨ 5 ਕਿਲੋ ਹਿਰੋਇਨ ਸੱਤ ਜਿਹੜੇ ਸੋਫਿਸਟੀਕੇਟਿਡ 30 ਬੋਲ ਦੇ ਪਿਸਟਲ ਇੱਕ ਕਰੰਸੀ ਕਾਊਂਟਿੰਗ ਮਸ਼ੀਨ ਤੇ 720000 ਰੁਪਏ ਜਿਹੜੀ ਡਰਗ ਮਨੀ ਹੈ ਉਹ ਜਿਹੜੀ ਹੈ ਰਿਕਵਰ ਕੀਤੀ ਗਈ ਹੈ ਤੇ ਜਿੰਨੂੰ ਇੱਕ ਆਪਾਂ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ ਆਪਾਂ ਸਮਝਦੇ ਹਾਂ ਤੇ ਆਪਣੀ ਇਸ ਮੁਹਿੰਮ ਦੇ ਤਹਿਤ ਜਦੋਂ ਜਿਹਦੇ ਵਿੱਚ ਆਪਾਂ ਇਹ ਲਿਆ ਕਿ ਜਿਹੜੇ ਕੀ ਛੁਪੇ ਹੋਏ ਜਿਹੜੇ ਡਰਗਸ ਸਮਗਲਰ ਨੇ ਜਿਹੜੇ ਕਿ ਹੁਣ ਕਾਫੀ ਆਪਾਂ ਪਿੱਛੇ ਬੰਦੇ ਫੜੇ ਆ ਕਾਫੀ ਪੈਡਲਰ ਸਪਲਾਈਅਰ ਹਰ ਤਰ੍ਹਾਂ ਦੇ ਸਮਗਲਰ ਸੀ ਫੜੇ ਆ ਤੇ ਉਹਦੇ ਵਿੱਚ ਜਿਹੜੇ ਹੁਣ ਛੁਪ ਛੁਪ ਕੇ ਕੰਮ ਕਰ ਰਹੇ ਆ ਜਿਹੜੇ ਕਿ ਪਿੱਛੇ ਛੁੱਕ ਕੇ ਬੈਕ ਤੇ ਰਹਿ ਕੇ ਸਾਡੇ ਯੁਵਕਾਂ ਨੂੰ ਗੁੰਮਰਾਹ ਕਰਦੇ ਆ ਉਹਨਾਂ ਨੂੰ ਵੀ ਫੜ ਫੜ ਗਿਆ ਸੀ ਅੰਦਰ ਕਰ ਰਹੀ ਨੇ ਤੇ ਉਹਦੇ ਤਹਿਤ ਜਿਹੜੇ ਦੋ ਮੁਲਜ਼ਮ ਨੇ ਗ੍ਰਿਫਤਾਰ ਕੀਤੇ ਨੇ